ਗੁਰੂ ਨਗਰੀ ਹੈ, ਗੁਰੂ ਨਗਰੀ ਦੇ ਵਿੱਚ ਕੂੜੇ ਦੇ ਢੇਰ ਪ੍ਰੋਪਰਲੀ ਅੱਜ ਵੀ ਲੱਗੇ ਨੇ ਤੇ ਕਾਰਪੋਰੇਸ਼ਨ ਜਿੱਦਾਂ ਕਿ ਦੱਸ ਰਹੇ ਨੇ ਕਿ ਠੇਕਾ ਜਿਹੜਾ ਦੇ ਦਿੱਤਾ ਗਿਆ ਤੇ ਕੂੜੇ ਦੀ ਲਿਫਟਿੰਗ ਸਰ ਸਮੱਸਿਆ ਕਾਫੀ ਜ਼ਿਆਦਾ ਬਣੀ ਹੈ, ਤੇ ਉਹਦੇ ਵਾਸਤੇ ਕਿਹੋ ਜਿਹੇ ਪ੍ਰਬੰਧ ਨੇ, ਆਉਣ ਵਾਲੇ ਫਿਊਚਰ 'ਚ ਕਿਸ ਤਰ੍ਹਾਂ ਕੂੜਾ ਦੀ ਚੁਕਾਈ ਹੋ ਪਾਏਗੀ?
ਦੇਖੋ, ਫਿਊਚਰ ਨੂੰ ਵੇਖਦੇ ਹੀ ਅਸੀਂ ਸਾਰਾ ਕੁਝ ਕੀਤਾ। ਤੁਸੀਂ ਦੇਖੋ ਕਿ ਦੋ ਹਜ਼ਾਰ ਨੌਂ ਤੋਂ ਤੁਸੀਂ ਵੀ ਇਸੇ ਸ਼ਹਿਰ ਦੇ ਵਸਿੰਦੇ ਹੋ, ਤੁਸੀਂ ਇਸੇ ਸ਼ਹਿਰ 'ਚ ਆਪਣੀ ਸਾਰਾ ਮੀਡੀਆ ਵਾਲੇ ਹੋ। ਦੋ ਹਜ਼ਾਰ ਨੌਂ ਦੇ ਵਿੱਚ ਜਿਹੜਾ ਸੀਗਾ ਇੱਕ ਕੰਪਨੀ ਨੂੰ ਜਿਹੜਾ ਉਸ ਟਾਈਮ, ਸੌਰੀ, ਦੋ ਹਜ਼ਾਰ ਸੋਲਾਂ ਦੇ ਵਿੱਚ ਉਸ ਟਾਈਮ ਇੱਕ ਕੰਪਨੀ ਨੂੰ ਜਿਹੜਾ ਠੇਕਾ ਦਿੱਤਾ ਗਿਆ ਸੀ, ਉਹਨੇ ਅੱਗੋਂ ਸਬਲੈਟ ਕਰਕੇ ਵਰਦਾ ਕੰਪਨੀ ਨੂੰ ਦੇ ਦਿੱਤਾ। ਤੁਸੀਂ ਪਿਛਲਾ ਇਤਿਹਾਸ ਜਿਹੜਾ ਇਹ ਨੌਂ ਸਾਲਾਂ ਦਾ ਨਿਕਾਲੋ, ਨੌਂ ਸਾਲਾਂ ਤੋਂ ਹੀ ਇਹ ਸ਼ਹਿਰ ਦੇ ਵਿੱਚ ਕੂੜੇ ਦੀ ਜਿਹੜੀ ਬੜੀ ਵੱਡੀ ਸਮੱਸਿਆ ਸੀ। ਜਦੋਂ ਟੈਂਡਰ ਦਿੱਤਾ ਗਿਆ ਸੀ, ਉਹਦੇ 'ਚ ਇਹ ਸੀ ਕੂੜਾ ਲਿਫਟ ਹੋਏਗਾ, ਟਰਾਂਸਪੋਰਟ ਹੋਏਗਾ, ਡਿਸਪੋਜ਼ ਹੋਏਗਾ, ਉੱਥੇ ਜਿਹੜੇ ਕੂੜਾ ਖਤਮ ਕੀਤਾ ਜਾਏਗਾ। ਲੇਕਿਨ ਦੱਸੋ, ਇੱਕ ਇੰਚ ਵੀ ਕੰਮ ਹੋਇਆ ਉਸ ਪਾਸੇ? ਇੱਕ ਇੰਚ ਕੰਮ ਨਹੀਂ ਹੋਇਆ। ਦੋ ਹਜ਼ਾਰ ਜਿਹੜਾ ਸੋਲਾਂ ਦੇ ਵਿੱਚ ਉਸ ਕੰਪਨੀ ਨੂੰ ਜਿਹੜਾ ਐਗਰੀਮੈਂਟ ਕੀਤਾ ਗਿਆ ਸੀ, ਉਹ ਪੱਚੀ ਸਾਲ ਦਾ ਕੀਤਾ ਗਿਆ ਸੀ, ਯਾਨੀ ਕਿ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਇਕਤਾਲੀ ਤੱਕ। ਐਗਰੀਮੈਂਟ ਦੀਆਂ ਕਲਾਜ਼ਾਂ ਇਹੋ ਜਿਹੀਆਂ ਸੀ ਕਿ ਬਹੁਤ ਮੁਸ਼ਕਲ ਸੀਗੀ ਇਸ ਕੰਪਨੀ ਤੋਂ ਖਹਿੜਾ ਛਡਾਉਣਾ। ਹੁਣ ਪਿੱਛੇ ਉਦੋਂ ਬੀਜੇਪੀ ਅਕਾਲੀ ਸਰਕਾਰ ਰਹੀ, ਉਹ ਵੀ ਇਸ ਤਰ੍ਹਾਂ ਰੋਂਦਿਆਂ ਪਿੱਟਦਿਆਂ ਟਾਈਮ ਕੱਢਤਾ। ਫਿਰ ਕਾਂਗਰਸ ਸਰਕਾਰ ਰਹੀ, ਉਹ ਵੀ ਰੋਂਦਿਆਂ ਪਿੱਟਦਿਆਂ ਟਾਈਮ ਕੱਢਤਾ। ਮਤਲਬ ਡੰਗ ਚ ਚਲਾਊ ਕੰਮ ਕਰਦੇ ਰਹੇ। ਕਿਸੇ ਨੇ ਇਹ ਨਹੀਂ ਕਿਹਾ ਕਿ ਯਾਰ ਸਾਡਾ ਸ਼ਹਿਰ ਹੈ ਅੰਮ੍ਰਿਤਸਰ ਸ਼ਹਿਰ ਹੈ, ਸਿਫਤੀ ਦਾ ਘਰ ਕਹਿੰਦੇ ਆ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਸ਼ਹਿਰ ਨੂੰ ਖੂਬਸੂਰਤ ਔਰ ਸਾਫ਼ ਸੁਥਰਾ ਕਰੀਏ। ਸੋ ਸਾਡੀ ਆਮ ਆਦਮੀ ਪਾਰਟੀ, ਸਾਡੇ ਸੁਪਰੀਮੋ ਕੇਜਰੀਵਾਲ ਸਾਹਿਬ, ਸਾਡੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਜੀ, ਸਾਡੇ ਜਿਹੜੇ ਨੇ ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਸਾਡੇ ਅਮਨ ਅਰੋੜਾ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਸਾਡੇ ਮਾਣਯੋਗ ਜਿਹੜੇ ਲੋਕਲ ਬੋਡੀ ਮੰਤਰੀ ਰਵਜੋਤ ਸਿੰਘ ਔਰ ਸਾਡੇ ਮਾਣਯੋਗ ਸ਼ਹਿਰ ਦੇ ਸਾਰੇ ਐਮਐਲਏ ਸਾਹਿਬਾਨ, ਇਹ ਚੀਜ਼ ਅਸੀਂ ਤਹੱਈਆ ਕਰ ਲਿਆ ਸੀ, ਜੇ ਰੰਗਲਾ ਪੰਜਾਬ ਬਣਾਉਣਾ ਤਾਂ ਰੰਗਲੇ ਸ਼ਹਿਰ ਹੋਣੇ ਚਾਹੀਦੇ ਨੇ। ਸਭ ਤੋਂ ਪਹਿਲਾਂ ਜਿਹੜਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜਾ ਗੰਦ ਦੇ ਢੇਰ ਨੇ, ਭਗਤਾਂ ਵਾਲਾ ਵਿਖੇ ਪੰਦਰਾਂ ਸੋਲਾਂ ਲੱਖ ਮੀਟ੍ਰਿਕ ਟਨ ਜਿਹੜਾ ਗੰਦ ਹੈ, ਉਹਦਾ ਰੇਡੀਅਸ ਜਿਹੜਾ ਚਾਰ ਕਿਲੋਮੀਟਰ ਪੰਜ ਕਿਲੋਮੀਟਰ ਏਰੀਆ ਹੈ, ਉੱਥੇ ਸਮੈਲ ਹੁੰਦੀ, ਬਿਮਾਰੀਆਂ ਫੈਲਦੀਆਂ, ਪੋਲਿਊਸ਼ਨ ਫੈਲਦਾ। ਲੇਕਿਨ ਅੱਜ ਤੱਕ ਕਿੰਨੀਆਂ ਸਰਕਾਰਾਂ ਆਈਆਂ, ਕਿਸੇ ਕੰਮ ਨਹੀਂ ਕੀਤਾ। ਵਾਅਦੇ ਕੀਤੇ, ਵੋਟ ਲਏ, ਕਰ ਦਿਆਂਗੇ ਜੀ, ਆਪਣਾ ਟਾਈਮ ਕੱਢਿਆ ਤੇ ਖਤਮ ਕੀਤਾ, ਪਰ ਅਸੀਂ ਉਹ ਕੋਈ ਕੰਮ ਨਹੀਂ ਕੀਤਾ। ਅਸੀਂ ਆਉਂਦਿਆਂ ਉਸ ਦਾ ਜਿਹੜਾ ਪੰਤਾਲੀ ਕਰੋੜ ਰੁਪਏ ਦਾ ਟੈਂਡਰ ਲਗਾ ਕੇ ਉਸ ਦਿਨ ਮੀਡੀਆ ਦੇ ਸਾਹਮਣੇ ਆਏ ਜਿੱਦਣ ਸਾਡੀਆਂ ਉੱਥੇ ਮਸ਼ੀਨੀਆਂ ਮਸ਼ੀਨਰੀ ਨੇ ਕੰਮ ਸ਼ੁਰੂ ਕਰ ਦਿੱਤਾ। ਉਸ ਤੋਂ ਪਹਿਲਾਂ ਤੁਹਾਡੇ ਨਾਲ ਕੋਈ ਵਾਅਦਾ ਵੀ ਨਹੀਂ ਸੀ ਕੀਤਾ, ਤੁਹਾਡੇ ਨਾਲ ਗੱਲ ਵੀ ਨਹੀਂ। ਅੱਜ ਕੰਮ ਉੱਥੇ ਤੁਸੀਂ ਮੀਡੀਆ ਜਾ ਕੇ ਦੇਖੋ, ਅੱਜ ਕੰਮ ਹੋ ਰਿਹਾ, ਉਹ ਖਤਮ ਕਰ ਰਹੇ ਆ ਕੂੜੇ ਦੇ ਪਹਾੜ। ਪੰਦਰਾਂ ਮਹੀਨੇ ਦਾ ਟਾਈਮ ਦਿੱਤਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਦਰਾਂ ਮਹੀਨੇ ਤੋਂ ਪਹਿਲਾਂ ਜਿਹੜਾ ਉੱਥੋਂ ਕੂੜੇ ਦਾ ਡੰਪ ਖਤਮ ਹੋ ਜਾਣ, ਅਸੀਂ ਉੱਥੇ ਜਿਹੜਾ ਹੈਗਾ ਗਾਰਡਨ, ਬਹੁਤ ਸੁੰਦਰ ਗਾਰਡਨ ਬਣਾ ਕੇ ਦਈਏ। ਦੂਜੀ ਗੱਲ, ਜਿਹੜੀ ਕੂੜੇ ਦੀ ਸਮੱਸਿਆ ਸੀ, ਜਿਹੜੀ ਵਰਦਾ ਕੰਪਨੀ ਮੇਨ ਗੱਲ ਕਰ ਰਹੇ ਹਾਂ ਅਸੀਂ, ਹੁਣ ਕਿਸੇ ਨਾ ਕਿਸੇ ਨੇ ਤੇ ਇਹਦੇ ਕੋਲੋਂ ਪਰਮਾਨੈਂਟਲੀ ਸੋਲੂਸ਼ਨ ਚਾਹੀਦਾ ਸੀ ਨਾ ਸ਼ਹਿਰ ਲਈ। ਜਾਂ ਅਸੀਂ ਵੀ ਕੋਸ਼ਿਸ਼ ਕਰਦੇ ਡੰਗ ਟਪਾਊ, ਟਾਈਮ ਟਪਾਊ, ਅਸੀਂ ਵੀ ਉਹਨਾਂ ਨਾਲ ਤੁਰੇ ਰਹਿੰਦੇ, ਠੀਕ ਹੈ ਜੀ, ਹੋ ਗਿਆ, ਕਰਤਾ, ਕਰਾ ਲਿਆ। ਪਰ ਨਹੀਂ, ਅਸੀਂ ਕੰਮ ਕਰਨਾ ਸੀ ਪਰਮਾਨੈਂਟ। ਅਸੀਂ ਉਸ ਕੰਪਨੀ ਨੂੰ ਖਤਮ ਕਰਕੇ ਅਸੀਂ ਕਿਉਂਕਿ ਨਵੀਂ ਕੰਪਨੀ ਲਿਆਉਣੀ ਸੀ ਔਰ ਦੋਨਾਂ ਦੇ ਬਿਟਵੀਨ ਤਿੰਨ ਚਾਰ ਮਹੀਨੇ ਦਾ ਸਮਾਂ ਲੱਗਦਾ, ਔਰ ਇਸ ਗੱਲ ਲਈ ਅਸੀਂ ਪ੍ਰਪੇਅਰ ਸੀਗੇ ਕਿ ਸ਼ਹਿਰ 'ਚ ਕੁਝ ਦਿੱਕਤਾਂ ਜ਼ਰੂਰ ਆਏਗੀ, ਲੇਕਿਨ ਇਹਨੂੰ ਸੰਭਾਲ ਲਵਾਂਗੇ। ਸੋ ਅਸੀਂ ਜਿਹੜਾ ਚੌਵੀ ਅਕਤੂਬਰ ਨੂੰ ਉਸ ਕੰਪਨੀ ਨੇ ਕੰਮ ਛੱਡਣਾ ਸੀ, ਨਵੀਂ ਕੰਪਨੀ ਨੂੰ ਅਸੀਂ ਟੈਂਡਰ ਅਲਾਟ ਕਰ ਚੁੱਕੇ ਹਾਂ। ਉਹਨੇ ਅੱਠ ਸਤੰਬਰ ਨੂੰ ਹੀ ਕੰਮ ਬੰਦ ਕਰ ਦਿੱਤਾ, ਜਿਹਦੇ ਯਕਦਮ ਸਾਨੂੰ ਆਪਣੀ ਕਾਰਪੋਰੇਸ਼ਨ ਦੀ ਜਿੰਨੀ ਮਸ਼ੀਨਰੀ ਸੀ, ਭਾਵੇਂ ਉਹ ਸਿਵਲ ਦੀ ਸੀ, ਓ ਐਨ ਐਮ ਦੀ ਸੀ, ਕਿ ਭਾਵੇਂ ਉਹ ਸਾਡੇ ਕੋਲ ਹਾਰਟੀਕਲਚਰ ਡਿਪਾਰਟਮੈਂਟ ਦੀ ਸੀ, ਭਾਵੇਂ ਉਹ ਕੋਈ ਵੀ ਸੀ, ਅਸੀਂ ਸਾਰੀ ਮਸ਼ੀਨਰੀ ਜਿਹੜੀ ਸ਼ਹਿਰ ਸ਼ਹਿਰ ਦੀ ਸਫਾਈ ਲਈ ਝੋਂਕ ਦਿੱਤੀ। ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਸੌ ਪਰਸੈਂਟ ਉਹਦੇ ਵਿੱਚ ਕਰ ਲਿਆ, ਠੀਕ ਹੈ, ਅਸੀਂ ਨੱਬੇ ਪਰਸੈਂਟ, ਪਚਾਨਵੇਂ ਪਰਸੈਂਟ ਜਿਹੜੀ ਉਹਦੀ ਲਿਫਟਿੰਗ ਜਿਹੜੀ ਕਰਤੀ, ਔਰ ਆਉਣ ਵਾਲੇ ਹਰ ਰੋਜ਼ ਅਸੀਂ ਉਹਦੇ ਵਿੱਚ ਮਸ਼ੀਨਰੀ ਵਧਾ ਰਹੇ ਹਾਂ। ਔਰ ਜਿਹੜੀ ਕੰਪਨੀ, ਨਵੀਂ ਕੰਪਨੀ ਨੂੰ ਅਸੀਂ ਕੰਟਰੈਕਟ ਦਿੱਤਾ, ਹੁਣ ਡੈਫੀਨੇਟਲੀ ਇਹ ਐਗਰੀਮੈਂਟ ਹੋਣ ਤੋਂ ਬਾਅਦ ਹੀ ਉਹ ਮਸ਼ੀਨਰੀ ਜਿਹੜੀ ਲਿਆਉਣੀ ਸੀ ਉਹਨੇ। ਸੋ ਉਹ ਕੰਪਨੀ ਜਿਹੜੀ ਇਸ ਮਹੀਨੇ ਦੇ ਵਿੱਚ ਸੌ ਮਿੰਨੀ ਟਿੱਪਰ ਇਸ ਮਹੀਨੇ ਲਾਏਗੀ, ਸੌ ਨੈਕਸਟ 'ਚ ਲਾਏਗੀ, ਸੌ ਉਸ ਤੋਂ ਨੈਕਸਟ, ਯਾਨੀ ਕਿ ਤੀਹ ਦਸੰਬਰ ਤੋਂ ਪਹਿਲਾਂ ਪਹਿਲਾਂ ਅੰਮ੍ਰਿਤਸਰ ਸ਼ਹਿਰ ਐ ਨੀਟ ਐਂਡ ਕਲੀਨ ਚਮਚਮਾਂਦਾ ਤੁਹਾਨੂੰ ਨਜ਼ਰ ਆਏਗਾ ਔਰ ਪਰਮਾਨੈਂਟ ਟਾਈਮ ਲਈ। ਔਰ ਜਿਹੜੀ ਦੂਸਰੀ ਗੱਲ ਹੈ, ਜਿੰਨੀ ਵੀ ਕੂੜੇ ਦੀ ਲਿਫਟਿੰਗ ਹੋਣੀ ਹੈ, ਨਾਲ ਅਸੀਂ ਟੈਂਡਰ 'ਚ ਪ੍ਰੋਵੀਜ਼ਨ ਪਾਇਆ ਦਾ, ਉਹ ਜਿੰਨੀ ਕੂੜੇ ਦੀ ਲਿਫਟਿੰਗ ਹੈ ਉਹਨੂੰ ਨਾਲ ਡਿਸਪੋਜ਼ ਕਰਨਾ। ਇਹ ਨਹੀਂ ਹੈ ਕਿ ਉਹਨੂੰ ਜੋੜ ਜੋੜ ਕੇ ਫਿਰ ਪਹਾੜ ਬਣਾਈ ਜਾਣੇ। ਨੋ, ਡੇਲੀ ਜਾਂ ਦੋ ਦਿਨ ਜਾਂ ਪੰਜ ਦਿਨ ਦੀ ਉਹ ਕੂੜੇ ਦੀ ਲਿਫਟਿੰਗ ਕਰੇ ਜਾਂ ਦਸ ਦਿਨ ਦੀ ਕਰੇ, ਮਸ਼ੀਨ ਚਲਾਏ, ਸੈਗਰੀਗੇਟ ਕਰੇ ਤੇ ਉਹਨੂੰ ਖਤਮ ਕਰੇ। ਸੋ ਅੱਗੇ ਜਿਹੜਾ ਸੀਗਾ ਗ੍ਰੀਨ ਵੇਸਟ, ਜਿਹੜੀ ਸੀਵਰੇਜ ਸਾਡੇ ਡੀਸਿਲਟ ਹੁੰਦੀ ਸੀ, ਉਹਦੇ ਨਹੀਂ ਸੀ ਚੁੱਕਦੇ। ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਜੋ ਪਿੱਛੇ ਪ੍ਰੋਬਲਮ ਆਈਆਂ, ਨਵੀਂ ਕੰਪਨੀ ਦੇ ਐਗਰੀਮੈਂਟ ਦੇ ਵਿੱਚ ਉਹਦੇ ਨਾਲ ਕੀਤੀਆਂ। ਠੀਕ ਹੈ ਕਿ ਥੋੜ੍ਹੀ ਬਹੁਤੀ ਪ੍ਰੋਬਲਮ ਕੂੜੇ ਦੀ ਆ ਰਹੀ ਹੈ, ਉਹ ਬਹੁਤੀ ਨਹੀਂ ਹੈਗੀ, ਬਹੁਤੀ ਅਸੀਂ ਸੋਲਵ ਕਰ ਲਈ ਹੈ। ਔਰ ਇਹ ਵੀ ਮੇਰਾ ਖਿਆਲ ਦੋ ਚਾਰ ਪੰਜ ਦਿਨ ਦੇ ਵਿੱਚ ਅਸੀਂ ਕਾਫੀ ਮਸ਼ੀਨਰੀ ਹੋਰ ਵਧਾ ਰਹੇ ਹਾਂ ਆਪਣੇ ਵੱਲੋਂ, ਔਰ ਮਹੀਨੇ ਡੇਢ ਮਹੀਨੇ ਦੇ ਵਿੱਚ ਤੁਹਾਨੂੰ ਤਕਰੀਬਨ ਸ਼ਹਿਰ ਜਿਹੜਾ ਸਾਫ਼ ਸੁਥਰਾ ਨਜ਼ਰ ਆਏਗਾ। ਔਰ ਦਸੰਬਰ ਤੱਕ ਸਾਡਾ ਮੈਕਸੀਮਮ ਟਾਰਗੇਟ, ਦਸੰਬਰ ਤੱਕ ਸ਼ਹਿਰ ਦੇ ਵਿੱਚ ਅਸੀਂ ਜਿਹੜੀ ਕੂੜੇ ਦੀ lifting door to door, bell to bell, ਜੇ ਇੱਕ ਘਰ ਦੇ ਵਿੱਚ ਚਾਰ ਪਰਿਵਾਰ ਰਹਿੰਦੇ, ਚਾਰਾਂ ਦੀ ਬੈਲ ਟੂ ਬੈਲ ਜਿਹੜੀ ਹੈ ਲਿਫਟਿੰਗ ਹੋਏਗੀ। ਉਹਨਾਂ ਦੇ ਬਾਹਰ ਬਾਰਕੋਡ ਲਗਾਵਾਂਗੇ, ਜਿੱਥੇ ਵੀ ਦਿੱਕਤ ਆਏ, ਕਿਤੇ ਵੀ ਦਿੱਕਤ ਆਏਗੀ, ਉਸ ਦਿੱਕਤ ਨੂੰ ਉਹ ਉਸੇ ਵੇਲੇ ਬਾਰਕੋਡ ਦਾ ਜਿਹੜਾ ਨੰਬਰ ਭੇਜ ਕੇ ਜਿਹੜਾ ਸੋਲਵ ਕਰਵਾ ਸਕਦਾ। ਔਰ ਤੀਸਰੀ ਗੱਲ, ਜਿੰਨੇ ਵੀ ਵਹੀਕਲ ਹੋਣਗੇ ਸਾਰੇ ਉਹ ਜੀ ਪੀ ਐਸ ਅਨੇਬਲਡ ਹੋਣਗੇ, ਉਹਨਾਂ ਦੀ ਮੋਨੀਟਰਿੰਗ ਸਾਡੇ ਕੋਲ ਇੱਥੇ ਕਾਰਪੋਰੇਸ਼ਨ 'ਚ ਹੋਏਗੀ।
ਸੋ ਜੋ ਕੰਮ ਕਰਾਂਗੇ ਪਰਮਾਨੈਂਟ ਕਰਾਂਗੇ, ਡੰਗ ਟਪਾਊ ਕੋਈ ਕੰਮ ਨਹੀਂ ਕਰਾਂਗੇ। ਇਹ ਸਾਡਾ ਸ਼ਹਿਰ ਹੈ, ਇਹ ਸਾਡੀ ਜ਼ਿੰਮੇਵਾਰੀ ਹੈ, ਸਾਡਾ ਫਰਜ਼ ਹੈ ਕਾਰਪੋਰੇਸ਼ਨ ਦਾ ਇਸ ਸ਼ਹਿਰ ਨੂੰ ਸਾਫ਼ ਸੁਥਰਾ ਕਰਨਾ, ਇਸ ਸ਼ਹਿਰ ਦੇ ਵਿੱਚ ਜੋ ਮਸ਼ੀਨਰੀ ਮੁਹੱਈਆ ਕਰਨੀ ਹੈ, ਜੋ ਕੁਝ ਚਾਹੀਦਾ ਉਹ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਚੀਜ਼ ਇੱਥੇ ਮੁਹੱਈਆ ਕਰੇਗੀ। ਔਰ ਇਸ ਸ਼ਹਿਰ ਨੂੰ ਅਸੀਂ ਇਹ ਟਾਈਮ ਨਹੀਂ ਮੰਗਦੇ ਕਿ ਦੋ ਸਾਲ, ਚਾਰ ਸਾਲ, ਪੰਜ ਸਾਲ, ਆਉਣ ਵਾਲੇ ਦੋ, ਚਾਰ, ਛੇ ਮਹੀਨਿਆਂ 'ਚ ਤੁਹਾਨੂੰ ਨੈ ਜਿਹੜਾ ਸ਼ਹਿਰ ਹੈ ਉਹ ਚਮਚਮਾਂਦਾ ਨਜ਼ਰ ਆਏਗਾ ਡੈਫੀਨੇਟਲੀ। ਅਸੀਂ ਕਈ ਕਰੋੜਾਂ ਦੇ ਕੰਮ ਜਿਹੜੇ ਸ਼ੁਰੂ ਕੀਤੇ ਨੇ, ਅੱਸੀ ਨੱਬੇ ਕਰੋੜ ਦੇ ਸੜਕਾਂ ਦੇ, ਗਲੀਆਂ ਦੇ, ਓ ਐਨ ਐਮ ਦੇ ਕੰਮ ਸ਼ੁਰੂ ਕੀਤੇ ਨੇ। ਸੱਤ ਸੌ ਕਰੋੜ ਰੁਪਈਏ ਦੇ ਨਾਲ ਸਾਡਾ ਪਾਣੀ ਦਾ ਪ੍ਰੋਜੈਕਟ ਲੱਗ ਰਿਹਾ। ਤੁਸੀਂ ਵੇਖ ਰਹੇ ਹੋ ਕਿੰਨੀਆਂ ਪਾਈਪਾਂ ਪੈ ਰਹੀਆਂ ਨੇ, ਬਿਆਸੀ ਟੈਂਕ ਬਣ ਰਹੇ ਤਾਂ ਕਿ ਲੋਕਾਂ ਨੂੰ ਸ਼ੁੱਧ ਤੇ ਸਾਫ਼ ਪਾਣੀ। ਉਹ ਪਾਣੀ ਜਿਹੜਾ ਹੈਗਾ ਬੱਲੇ ਦੇ ਵਿੱਚ ਚਾਲੀ ਏਕੜ ਦੇ ਵਿੱਚ ਪਲਾਂਟ ਲਗਾਇਆ ਗਿਆ। ਔਰ ਜਿਹੜਾ ਨਹਿਰ ਦਾ ਪਾਣੀ ਹੈ, ਯੂ ਡੀ ਪੀ ਸੀ ਨਹਿਰ ਦਾ, ਜਿਹੜੀ ਅਪਰ ਬਾਰੀ ਦੁਆਰ ਨਹਿਰ ਹੈ, ਉਹਦੇ ਤੋਂ ਪਾਣੀ ਲੈ ਕੇ ਅਸੀਂ ਸ਼ਹਿਰ ਦੇ ਵਿੱਚ ਟੈਂਕਾਂ ਤੇ ਸਪਲਾਈ ਕਰਨਾ, ਟੈਂਕਾਂ ਤੋਂ ਸ਼ਹਿਰ ਦੇ ਵਿੱਚ ਸਪਲਾਈ ਕਰਨਾ। ਸੋ ਜਿੱਥੇ ਸਵੀਪਿੰਗ ਦਾ ਕੰਮ ਹੈ ਸ਼ਹਿਰ ਦੀ ਸਫਾਈ ਦਾ, ਉਹਦੇ ਲਈ ਵੀ ਟੈਂਡਰ ਲਗਾਏ ਗਏ ਨੇ, ਉਹਦੇ ਲਈ ਵੀ ਕੰਮ ਜਿਹੜਾ ਜਲਦੀ ਸ਼ੁਰੂ ਕਰ ਦਿੱਤਾ ਜਾਏਗਾ। ਸੋ ਜਿੰਨੇ ਵੀ ਸਾਡੀਆਂ ਵਾਰਡਾਂ ਨੇ, ਜਿੰਨਾ ਵੀ ਸਾਡਾ ਸ਼ਹਿਰ ਹੈ, ਇਹਦੇ ਵਿੱਚ ਕਿਸੇ ਕਿਸਮ ਦੀ ਕਸਰ ਨਹੀਂ ਰਹਿਣ ਦਿੱਤੀ ਜਾਏਗੀ। ਹੁਣ ਮੇਰੇ ਕੋਲ ਫਾਇਰ ਡਿਪਾਰਟਮੈਂਟ ਸੀ, ਉਹਨਾਂ ਨੇ ਡਿਮਾਂਡ ਕੀਤੀ ਸਾਡੇ ਕੋਲ ਜਿਹੜੀਆਂ ਗੱਡੀਆਂ ਥੋੜ੍ਹੀਆਂ ਜਿਹੀਆਂ ਘੱਟ ਨੇ ਫਾਇਰ ਦੀਆਂ। ਸੋ ਮੈਂ ਸਰਕਾਰ ਅੱਗੇ ਬੇਨਤੀ ਰੱਖੀ ਕਿ ਇਹ ਸਾਨੂੰ ਗੱਡੀਆਂ ਚਾਹੀਦੀਆਂ। ਸਾਡੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨੇ, ਮਾਨ ਸਾਹਿਬ, ਕੇਜਰੀਵਾਲ ਸਾਹਿਬ, ਸਿਸੋਦੀਆ ਜੀ ਜਾਂ ਸਾਡੇ ਮੰਤਰੀ ਸਾਹਿਬ, ਇਮੀਡੀਏਟ ਉਹਨਾਂ ਨੇ ਉਹ ਚੀਜ਼ ਨੂੰ ਮੁੱਖ ਰੱਖ ਕੇ ਕਿ ਇਹ ਐਮਰਜੈਂਸੀ ਚੀਜ਼ਾਂ ਚਾਹੀਦੀਆਂ ਨੇ, ਛੇ ਗੱਡੀਆਂ ਕੱਲ੍ਹ ਹੀ ਰਵਾਨਾ ਕੀਤੀਆਂ ਤਾਂ ਕਿ ਹੋਰ ਅੱਠ ਦਿਨ ਨੂੰ, ਦਸ ਦਿਨ ਨੂੰ ਦੀਵਾਲੀ ਦਾ ਟਾਈਮ ਹੈ, ਪਰਮਾਤਮਾ ਨਾ ਕਰੇ ਕੋਈ ਅਣਸੁਖਾਵੀਂ ਘਟਨਾ ਹੋਏ, ਉਹਦੇ ਲਈ ਆਪਾਂ ਜਿਹੜਾ ਕਾਰਪੋਰੇਸ਼ਨ ਨੂੰ ਜਿਹੜਾ ਪ੍ਰਪੇਅਰ ਰਹੀਏ। ਔਰ ਆਉਣ ਵਾਲੇ ਟਾਈਮ 'ਤੇ ਮੇਰਾ ਆਪਣੀ ਸਾਡੀ ਪ੍ਰਪੋਜ਼ਲ ਹੈ ਕਿ ਸ਼ਹਿਰ ਦੇ ਦੋ ਤਿੰਨ ਜਗ੍ਹਾ 'ਤੇ ਫਾਇਰ ਸਟੇਸ਼ਨ ਵੀ ਨਵੇਂ ਬਣਾਏ ਜਾਣਗੇ, ਇਹ ਵੀ ਸਾਡੀ ਕੋਸ਼ਿਸ਼ ਹੈ। ਸੋ ਸ਼ਹਿਰ ਦੀਆਂ ਜੋ ਮੁੱਢਲੀਆਂ ਜ਼ਰੂਰਤਾਂ ਨੇ ਅਸੀਂ ਸਾਰੀਆਂ ਸਾਡੇ ਧਿਆਨ 'ਚ ਨੇ, ਅਸੀਂ ਹਰ ਇੱਕ ਇੱਕ ਮਿੰਟ ਜਿਹੜਾ ਉਹਦੇ 'ਤੇ ਲਗਾ ਰਹੇ ਹਾਂ, ਹਰ ਆਪਣਾ ਕੀਮਤੀ ਟਾਈਮ ਆਪਣੇ ਸ਼ਹਿਰ ਲਈ ਦੇ ਰਹੇ ਹਾਂ। ਔਰ ਇਸ ਸ਼ਹਿਰ ਨੂੰ ਜਿੱਥੇ ਅਸੀਂ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰਨਾ, ਉੱਥੇ ਸ਼ਹਿਰ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਡਾ ਸਹਿਯੋਗ ਜ਼ਰੂਰ ਦਿਆ ਜੇ। ਇਹ ਸਾਡਾ ਬੜਾ ਪਵਿੱਤਰ ਸ਼ਹਿਰ ਹੈ, ਇਹਨੂੰ ਅਸੀਂ ਰਲ ਮਿਲ ਕੇ ਜਿਹੜਾ ਇਹਨੂੰ ਖੂਬਸੂਰਤ ਬਣਾਉਣਾ, ਸਾਫ਼ ਸੁਥਰਾ ਬਣਾਉਣਾ। ਬਹੁਤ ਬਹੁਤ ਧੰਨਵਾਦ।
ਸਰ, ਕੁਝ ਥਾਵਾਂ ਨੇ ਕੁਝ ਥਾਵਾਂ ਨੇ ਕੁਝ ਮੇਜਰ ਥਾਵਾਂ ਨੇ, ਜਿਵੇਂ ਕਿ ਅੰਤਰਯਾਮੀ ਕਲੋਨੀ ਦੇ ਵਿੱਚ ਵੱਡੇ ਪੱਧਰ ਤੇ ਕੂੜੇ ਦੇ ਅੰਬਾਰ ਲੱਗੇ ਨੇ ਤੇ ਕੋਟ ਬਾਬਾ ਦੀਪ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਹੈ, ਉਹਦੇ ਬਿਲਕੁਲ ਨਾਲ ਦੀ ਨਾਲ ਲੱਗਦੀ ਕੰਧ, ਸਕੂਲ ਦੀ ਕੰਧ ਦੇ ਬਾਹਰ ਰੇਹੜੀ ਫੜੀ ਵਾਲਿਆਂ ਦੇ ਵੱਲੋਂ ਵੱਡੀ ਤਾਦਾਦ ਦੇ ਵਿੱਚ ਸਾਰਾ ਗੰਦ ਜਿਹੜਾ ਉੱਥੇ ਸੁੱਟ ਦਿੱਤਾ ਜਾਂਦਾ।
ਸਰ, ਇੱਕ ਛੋਟੀ ਜਿਹੀ
ਤੇ ਸਕੂਲ ਪਰਿਸਰ ਦਾ ਜਿਹੜਾ ਆਲਾ ਦੁਆਲਾ ਜਦਕਿ ਉਹ ਸਾਫ਼ ਹੋਣਾ ਚਾਹੀਦਾ, ਵੱਡੇ ਪੱਧਰ ਦੇ ਉੱਤੇ ਉੱਤੇ ਕੂੜੇ ਦੇ ਢੇਰ ਲੱਗੇ ਨਜ਼ਰ ਆਉਂਦੇ ਨੇ ਤੇ ਬੱਚੇ ਜਿਹੜੇ ਅੰਦਰ ਬੈਠਦੇ ਨੇ ਤੇ ਉਹਦਾ ਪੋਲਿਊਸ਼ਨ ਵੀ ਜਿਹੜਾ ਬੱਚਿਆਂ ਤੱਕ ਪਹੁੰਚਦਾ, ਬਦਬੂ ਆਉਂਦੀ ਹੈ ਸਕੂਲ ਦੇ ਵਿੱਚੋਂ। ਸਰ, ਉਸ ਚੀਜ਼ਾਂ ਨੂੰ ਅਸੀਂ ਉਸ ਜਗ੍ਹਾ ਦੇ ਉੱਤੇ ਕੂੜੇ ਦੇ ਜਿਹੜੇ ਢੇਰ ਲੱਗ ਰਹੇ ਨੇ, ਉਹਨਾਂ ਦੀ ਚੁਕਾਈ ਕਦੋਂ ਤੱਕ ਹੋ ਪਾਏਗੀ ਤਾਂ ਜੋ ਆਲਾ ਦੁਆਲਾ ਸਾਫ਼ ਰਹਿ ਸਕੇ?
ਇੱਕ ਤਾਂ ਇਹ ਹੈ ਕਿ ਉਹਦੇ ਨਾਲ ਜਿਹੜੀ ਤੁਸੀਂ ਕਹਿ ਰਹੇ ਹੋ ਰੇਹੜੀਆਂ ਲੱਗਦੀਆਂ ਨੇ ਫਰੂਟ ਵਗੈਰਾ, ਸਾਡੀ ਨੌਲੇਜ ਹੈ ਕਿ ਇਹ ਥੋੜ੍ਹਾ ਜਿਹਾ ਆਪਣੀ ਜ਼ਿੰਮੇਵਾਰੀ ਤੋਂ ਹਟ ਕੇ ਜਿਹੜਾ ਆਪਣਾ ਜਿਹੜਾ ਜੋ ਵੀ ਵੇਸਟੇਜ ਉੱਤੇ ਸੁੱਟਦੇ ਨੇ। ਸੋ ਉਹਦੇ ਲਈ ਅਸੀਂ ਇੱਕ ਤਾਂ ਇਹਨਾਂ ਦੀ ਸਖਤੀ ਵੀ ਕਰ ਰਹੇ ਹਾਂ, ਇਹਨਾਂ ਦੇ ਉੱਤੇ ਰੇਹੜੀਆਂ ਤੇ ਬਾਰਕੋਡ ਲਗਾ ਰਹੇ ਹਾਂ, ਇਹਨਾਂ ਤੇ ਮੰਥਲੀ ਚਾਰਜਿਸ ਵੀ ਲਵਾਂਗੇ। ਔਰ ਨਾਲ ਇਕੱਲੇ ਚਾਰਜਿਸ ਦਾ ਸਾਡਾ ਨਹੀਂ ਹੈ, ਸਾਡਾ ਇਹ ਵੇ ਕਿ ਇਹਨਾਂ ਦੀ ਜ਼ਿੰਮੇਵਾਰੀ ਫਿਕਸ ਹੋਏਗੀ, ਕੋਈ ਵੀ ਵੇਸਟੇਜ ਕਿਸੇ ਦੇ ਕੋਲ ਪਈ ਹੋਏਗੀ ਜ਼ਿੰਮੇਵਾਰ ਉਹ ਹੋਏਗਾ। ਇਹ ਨਹੀਂ ਹੈ ਕੋਈ ਕਹਿ ਦੇਗਾ ਸਾਨੂੰ ਮੈਂ ਨਹੀਂ ਸੁੱਟੀ, ਦੂਸਰੀ ਰੇਹੜੀ ਵਾਲਾ ਸੁੱਟ ਗਿਆ ਜਾਂ ਕੋਈ ਸੁੱਟ ਗਿਆ, ਉਹ ਜ਼ਿੰਮੇਵਾਰੀ ਇਹਨਾਂ ਦੀ ਫਿਕਸ ਕੀਤੀ ਜਾਏਗੀ। ਔਰ ਇਹਨਾਂ ਜਗ੍ਹਾ ਦੇ ਉੱਤੇ ਸਾਡੀਆਂ ਗੱਡੀਆਂ ਨਿਰੰਤਰ ਜਿਹੜੀਆਂ ਜਾ ਰਹੀਆਂ ਨੇ, ਕੋਈ ਇਹੋ ਜਿਹੀ ਦਿੱਕਤ ਨਹੀਂ। ਉਹ ਜਦੋਂ ਗੱਡੀਆਂ ਚਲੀਆਂ ਜਾਂਦੀਆਂ ਨੇ ਉਸ ਤੋਂ ਬਾਅਦ ਜਿਹੜਾ ਇਹ ਵੇਸਟੇਜ ਜਿਹੜੀਆਂ ਫਰੂਟ ਵਾਲੇ ਜਾਂ ਸੁੱਟਦੇ ਨੇ ਉਹਨਾਂ ਤੇ ਪੂਰੀ ਸਖਤੀ ਕੀਤੀ ਜਾਏਗੀ, ਇਸ ਤਰ੍ਹਾਂ ਦਾ ਕੰਮ ਨਹੀਂ ਕਰਨ ਦਿੱਤਾ ਜਾਏਗਾ।
ਸਰ, ਇੱਕ ਨਾ ਸੁਲਤਾਨਵਿੰਡ ਰੋਡ ਤੇ ਸੌ ਫੁੱਟੀ ਸੜਕ ਤੋਂ ਜਿਹੜਾ ਰਾਹ ਜਾ ਰਿਹਾ ਆਪਣਾ ਪੁਲ ਨੂੰ, ਸੁਲਤਾਨਵਿੰਡ ਪੁਲ ਨੂੰ, ਨਹਿਰ ਨੂੰ, ਉਹਦੇ ਕਬਰਾਂ ਨੇ ਮੁਸਲਿਮ ਅ, ਸਮਾਜ ਦੀਆਂ।
ਹਾਂਜੀ, ਜੀ ਜੀ ਜੀ।
ਉਹਦੇ ਬਾਹਰ ਇੱਕ ਰੇਹੜੀ ਵਾਲੇ ਬਹੁਤ ਜ਼ਿਆਦਾ ਉਹਨਾਂ ਨੇ ਅ, ਮਤਲਬ ਕਿ ਬ- ਰੇਹੜੀ ਬਹੁਤ ਜ਼ਿਆਦੀਆਂ ਲੱਗੀਆਂ ਹੋਈਆਂ। ਉਹ ਰੇਹੜੀਆਂ ਅੱਗੇ ਤੋਂ ਅੱਗੇ ਲੈ ਕੇ ਆਉਂਦੇ ਨੇ ਰਾਤ ਨੂੰ, ਜਦੋਂ ਸ਼ਾਮ ਹੋ ਜਾਂਦੀ ਰਾਤ ਨੂੰ, ਕਿਉਂਕਿ ਕਾਰਪੋਰੇਸ਼ਨ ਦੇ ਕੋਈ ਵੀ ਅਧਿਕਾਰੀ ਉੱਥੇ ਨਹੀਂ ਪਹੁੰਚਦੇ। ਉਹਨਾਂ ਨੂੰ ਲੱਗਦਾ ਕਿ ਰਾਤ ਨੂੰ ਸ਼ਾਮ ਨੂੰ ਜ਼ਿਆਦਾ ਰੇਹੜੀ ਲੱਗਦੀ, ਫਲ ਫਲ ਫਰੂਟ ਦੀ ਹੋ ਗਈ, ਉਹ ਸਬਜ਼ੀ ਦੀ ਹੋ ਗਈ। ਉਹਦੇ ਬਾਰੇ ਸਰ ਕੁਛ ਕੀ ਕਹਿਣਾ ਚਾਹੋਗੇ?
ਅਸੀਂ ਦੇਖੋ ਕਾਰਵਾਈ ਉੱਥੇ ਕਿੰਨੀ ਵਾਰੀ ਅੱਗੇ ਆਲਰੇਡੀ ਕਾਰਵਾਈ ਕਰ ਚੁੱਕੇ ਹਾਂ, ਤੁਹਾਡੇ ਵੀ ਧਿਆਨ 'ਚ ਹੋਏਗਾ, ਆਲਰੇਡੀ ਕਾਰਵਾਈ ਅਸੀਂ ਉਸ ਜਗ੍ਹਾ ਤੇ ਵੀ ਕੀਤੀ ਹੈ ਔਰ ਕਰਦੇ ਹਾਂ। ਹੁਣ ਸਾਡਾ ਸ਼ਹਿਰ ਬੜਾ ਵੱਡਾ ਹੈ, ਲੋਕ ਆਪਣੀ ਜ਼ਿੰਮੇਵਾਰੀ ਨੂੰ ਵੀ ਸਮਝਣ, ਨਹੀਂ ਤੇ ਅਸੀਂ ਇਹ ਵੇ ਕਿ ਸਟਾਫ ਇਹਦੇ 'ਚ ਇਨਕਰੋਚਮੈਂਟ ਵੱਲ ਵੀ ਅਸੀਂ ਧਿਆਨ ਦੇ ਰਹੇ ਹਾਂ, ਸਟਾਫ ਵਧਾਵਾਂਗੇ ਜਿਹੜੇ ਕਿ ਜਾ ਕੇ ਤੇ ਕਾਰਨ ਇਹ ਵੀ ਕਿ ਛੇ ਕੁ ਵਜੇ ਤੱਕ, ਪੰਜ ਛੇ ਵਜੇ ਤੱਕ ਜਿਹੜੇ ਨੇ ਸਾਡੇ ਆਫਿਸ ਬੰਦ ਹੋ ਜਾਂਦੇ ਨੇ, ਮੁਲਾਜ਼ਮ ਚਲੇ ਜਾਂਦੇ ਨੇ। ਹੁਣ ਜਿੱਥੇ ਰਾਤ ਨੂੰ ਇਨਕਰੋਚਮੈਂਟ ਹੋਈ ਉਹ ਵੀ ਇੱਕ ਡਰਾਈਵ ਹੈ, ਉਹ ਵੀ ਹਫਤੇ 'ਚ ਇੱਕ ਦਿਨ ਜ਼ਰੂਰ ਕਰਾਂ ਕਰਾਂਗੇ, ਨਾਈਟ ਡਰਾਈਵ ਵੀ ਕਰਾਂਗੇ।
ਸਰ, ਕੁਝ ਐਨਜੀਓਜ਼ ਨੂੰ ਵੀ ਅਪੀਲ ਕੀਤੀ ਜਾ ਸਕਦੀ ਤਾਂ ਜੋ ਸਰਕਾਰ ਦਾ, ਪ੍ਰਸ਼ਾਸਨ ਦਾ ਸਾਥ ਦੇਣ ਤੇ ਅਸੀਂ ਗੁਰੂ ਨਗਰੀ ਨੂੰ ਸਵੱਛ ਬਣਾ ਪਾਈਏ।
ਬਿਲਕੁਲ। ਦੇਖੋ, ਜਿਹੜਾ ਮੇਰਾ ਕਹਿਣ ਤੋਂ ਭਾਵ ਸੀਗਾ ਕਿ ਜਿਹੜੀ ਜ਼ਿੰਮੇਵਾਰੀ ਅਸੀਂ ਚੁੱਕਣੀ ਹੈ, ਅਸੀਂ ਬਿਲਕੁਲ ਉਹ ਜ਼ਿੰਮੇਵਾਰੀ ਜਿਹੜੀ ਹੈ ਬਿਲਕੁਲ ਇਮਾਨਦਾਰੀ ਦੇ ਨਾਲ ਆਪਣੀ ਇਹ ਜ਼ਿੰਮੇਵਾਰੀ ਸਮਝ ਕੇ ਕਿ ਸ਼ਹਿਰ ਨੂੰ ਸਾਫ਼ ਸੁਥਰਾ ਕਰਨਾ ਹੈ। ਉਹ ਮੈਂ ਪਹਿਲਾਂ ਗੱਲ ਕੀਤੀ, ਸਾਨੂੰ ਜਿੰਨੀ ਦੇਰ ਤੱਕ ਸਾਡੇ ਲੋਕ, ਸਾਡਾ ਸ਼ਹਿਰ ਸਹਿਯੋਗ ਨਹੀਂ ਦੇਗਾ, ਉਨੀ ਦੇਰ ਤੱਕ ਅਸੀਂ ਕਾਮਯਾਬ ਨਹੀਂ ਹੋ ਸਕਦੇ। ਸੋ ਮੇਰੀ ਅਪੀਲ ਹੈ ਕਿ ਲੋਕਾਂ ਨੂੰ ਵੀ ਅਪੀਲ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਭਾਈ ਇਹ ਸਾਡਾ ਗੁਰੂਆਂ ਪੀਰਾਂ ਦਾ ਪਵਿੱਤਰ ਸ਼ਹਿਰ ਹੈ, ਜਿੱਥੇ ਅਸੀਂ ਆਪਣੀ ਜ਼ਿੰਮੇਵਾਰੀ ਨਾਲ ਪੂਰੇ ਨਿਭਾਂਗੇ, ਉੱਥੇ ਤੁਹਾਡੀ ਵੀ ਡਿਊਟੀ ਹੈ ਕਿ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾਏ। ਇੱਕ ਲਿਮਟ ਦੇ ਵਿੱਚ ਰਵੋ, ਗੰਦ ਨਾ ਪਾਵੋ। ਜੇ ਤੁਹਾਡੇ ਕੋਲ ਕੋਈ ਵੇਸਟੇਜ ਹੈ ਉਹਨੂੰ ਕਿਸੇ ਚੀਜ਼ 'ਚ ਪਾ ਕੇ ਰੱਖ ਲਓ, ਜਦੋਂ ਸਾਡੀ ਟਰਾਲੀ ਲਿਫਟਿੰਗ ਦੀ ਆਉਂਦੀ ਹੈ ਉਹਦੇ ਵਿੱਚ ਪਾ ਦਿਓ, ਸਾਡਾ ਵਹੀਕਲ ਦੇ ਵਿੱਚ ਜਿਹੜਾ ਲਿਫਟਿੰਗ ਲਈ ਹੁੰਦਾ ਉਹਦੇ 'ਚ ਪਾਓ। ਇਹ ਨਹੀਂ ਕਿ ਬਾਜ਼ਾਰਾਂ 'ਚ ਸੁੱਟੀ ਜਾਓ, ਉਹ ਤਾਂ ਫਿਰ ਲੋਕਾਂ ਨੂੰ ਵੀ ਜਿਹੜਾ ਅਵੇਅਰ ਹੋਣਾ ਪਏਗਾ।
ਸਰ, ਇਹ ਤੇ ਕੂੜੇ ਦੀ ਗੱਲ ਹੋਈ, ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਆ ਵੀ ਰਹੀਆਂ ਨੇ, ਲੇਕਿਨ ਜੇ ਤੁਹਾਨੂੰ ਵੀ ਪਤਾ ਹੋਏਗਾ, ਤੁਹਾਡੇ ਨੋਟਿਸ 'ਚ ਹੋ ਸਕਦਾ, ਜਿਹੜਾ ਲੋਹਗੜ੍ਹ ਵਾਲਾ ਪੁਲ ਹੈ ਉਹ ਬਹੁਤ ਜ਼ਿਆਦਾ ਸਾਲ ਹੋ ਚੁੱਕੇ ਹੈ ਕਿ ਅੰਡਰ ਕੰਸਟਰਕਸ਼ਨ ਹੈ ਤੇ ਲੋਕਾਂ ਨੂੰ ਉਹ ਚੀਜ਼ ਦੀ ਬਹੁਤ ਦਿੱਕਤ ਆ ਰਹੀ ਹੈ। ਉਹਦੇ ਬਾਰੇ ਕੀ ਤੁਸੀਂ ਲੋਕਾਂ ਨੂੰ?
ਦੇਖੋ, ਅਸੀਂ ਦੋ ਤਿੰਨ ਵਾਰੀ ਰਿਮਾਈਂਡਰ ਆਲਰੇਡੀ ਜਿਹੜੇ ਹੈਗੇ ਨੇ ਭੇਜ ਚੁੱਕੇ ਹਾਂ, ਸਾਡੇ ਅੰਡਰ ਨਹੀਂ ਹੈ। ਸੋ ਮੈਂ ਦੇਖਦਾ ਇੱਕ ਦੋ ਦਿਨਾਂ 'ਚ ਉੱਥੇ ਵਿਜ਼ਿਟ ਕਰਕੇ ਆਪਾਂ ਫਿਰ ਵੀ ਜਿਹੜਾ ਹੈਗਾ ਉਹਨੂੰ ਤੇਜ਼ੀ ਲਿਆਉਂਦੇ ਆ ਉਹਦੀ। ਉਹ ਸਾਡੇ ਕਾਰਪੋਰੇਸ਼ਨ ਦੇ ਅੰਡਰ ਨਹੀਂ ਹੈ। ਸੋ ਉਹਦੇ ਲਈ ਅਸੀਂ ਆਲਰੇਡੀ ਰਿਮਾਈਂਡਰ ਇਹਨਾਂ ਨੂੰ ਸਰਕਾਰ ਨੂੰ ਭੇਜ ਚੁੱਕੇ ਹਾਂ, ਸੈਂਟਰ ਗਵਰਨਮੈਂਟ ਨੂੰ, ਤੇ ਇਹਦੇ ਲਈ ਫਿਰ ਇੱਕ ਵਾਰੀ ਜਿਹੜਾ ਹੈਗਾ ਮੈਂ ਦੇਖਦਾ ਵਾਂ, ਇਹਦੇ ਲਈ ਵਿਜ਼ਿਟ ਕਰਕੇ ਫਿਰ ਵੀ ਦੇਖਦੇ ਹਾਂ।
ਮੇਅਰ ਸਾਹਿਬ, ਦੀਵਾਲੀ ਦਾ ਤਿਉਹਾਰ ਆ ਰਿਹਾ ਜੀ ਤੇ ਪੰਜਾਬ ਵਾਸੀਆਂ ਨੂੰ, ਜਿਹੜੇ ਬਾਹਰ ਪੰਜਾਬੀ ਵਾਸੀ ਨੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਮੇਰੇ ਵੱਲੋਂ ਤੇ ਜੋ ਸ਼ਹਿਰ ਵਾਸੀ, ਦੇਸ਼ ਵਾਸੀ, ਸਾਡੇ ਪੰਜਾਬੀ ਭਰਾ ਜਿੰਨੇ ਵੀ ਬਾਹਰ ਵੀ ਨੇ, ਜਿੱਥੇ ਵੀ ਨੇ, ਕਿਉਂਕਿ ਧਰਤੀ ਦਾ ਮੋਹ ਹਰ ਕਿਸੇ ਨੂੰ ਹੈ ਔਰ ਇਹਦਾ ਜਿਹੜਾ ਤੁਸੀਂ ਰਿਜ਼ਲਟ ਵੇਖਣਾ ਹੈ, ਇਹਦਾ ਤੁਸੀਂ ਜੇ ਵੇਖਣਾ ਹੈ ਤੇ ਐਤਕਾਂ ਜਿਹੜੇ ਆਪਣਾ ਜਿਹੜੇ ਆਪਣਾ ਫਲੱਡ ਆਏ ਆ, ਤੁਸੀਂ ਵੇਖੋ ਫਲੱਡ ਸਾਡੇ ਅਜਨਾਲੇ ਦੀ ਜੇ ਗੱਲ ਕਰ ਲਈਏ ਤੇ ਭਾਵੇਂ ਕਿ ਪੰਜਾਬੀ ਕਿਤੇ ਵੀ ਸੀ, ਕਿਸੇ ਦੁਨੀਆ ਦੇ ਕੋਨੇ ਸੀ, ਉਹਨੇ ਆ ਕੇ ਆਪਣਾ ਸਹਿਯੋਗ ਜਿਹੜਾ ਉਹ ਫਲੱਡ ਅਫੈਕਟਡ ਲੋਕਾਂ ਦੇ ਵਿੱਚ ਜਾ ਕੇ ਪਾਇਆ।
ਜੀ,
ਇਸ ਤੋਂ ਵੱਡੀ ਕੀ ਗੱਲ ਹੋ ਸਕਦੀ ਕਿ ਆਪਣੀ ਧਰਤੀ ਦਾ ਮੋਹ ਹਰ ਕਿਸੇ ਨੂੰ ਹੈ। ਸੋ ਮੈਂ ਆਪਣੇ ਸਾਰਿਆਂ ਨੂੰ, ਪੰਜਾਬੀ ਭਾਈਚਾਰੇ ਨੂੰ, ਸਾਡੇ ਪੰਜਾਬੀਆਂ ਨੂੰ, ਅੰਮ੍ਰਿਤਸਰ ਵਾਲਿਆਂ ਨੂੰ, ਦੇਸ਼ ਵਾਸੀਆਂ ਨੂੰ, ਬਾਹਰ ਵਸਦੇ ਸਾਰਿਆਂ ਨੂੰ ਬਹੁਤ ਬਹੁਤ ਦੀਵਾਲੀ ਦੀਆਂ ਮੁਬਾਰਕਬਾਦ ਦਿੰਦਾ। ਵਸਦੇ ਰਹਿਣ, ਹੱਸਦੇ ਰਹਿਣ ਔਰ ਖਿੜਖਿੜਾਉਂਦੇ ਰਹਿਣ, ਖੁਸ਼ਹਾਲ ਰਹਿਣ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਦੀਵਾਲੀ ਦੀਆਂ ਮੁਬਾਰਕਾਂ ਜੀ ਔਰ ਤੁਹਾਨੂੰ ਵੀ ਮੁਬਾਰਕਾਂ ਜੀ ਸਭ ਨੂੰ।
ਇਸੇ- ਇਸ- ਇਸੇ ਮੈਸੇਜ ਦੇ ਨਾਲ ਗੁਰੂ ਨਗਰੀ ਨੂੰ ਸਵੱਛ ਬਣਾਉਣ ਦੇ ਲਈ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਦੇਖੋ, ਮੈਂ ਪਹਿਲਾਂ ਵੀ ਇਹ ਗੱਲ ਕੀਤੀ ਕਿ ਪਿੱਛੇ ਸਾਡਾ ਜਿਹੜਾ ਪੰਜਾਬ ਅੰਮ੍ਰਿਤਸਰ ਸੀਗਾ, ਕਿਉਂਕਿ ਸਾਡੀ ਸਰਕਾਰ ਨੇ ਇੱਕ ਵਾਅਦਾ ਦਿੱਤਾ ਹੈ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ, ਔਰ ਰੰਗਲੇ ਪੰਜਾਬ ਦਾ ਰੰਗਲਾ ਸ਼ਹਿਰ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਰੰਗਲਾ, ਖੂਬਸੂਰਤ, ਅਹ, ਸਵੱਛ, ਪੋਲਿਊਸ਼ਨ ਫਰੀ ਤਾਂ ਹੀ ਬਣੇਗਾ ਜੇ ਲੋਕ ਸਾਥ ਦੇਣਗੇ। ਤੇ ਸੋ ਲੋਕਾਂ ਨੂੰ ਅਪੀਲ ਹੈ ਕਿ ਆਪਾਂ ਆਓ ਰੰਗਲੇ ਪੰਜਾਬ ਦਾ ਰੰਗਲਾ ਸ਼ਹਿਰ ਅੰਮ੍ਰਿਤਸਰ ਨੂੰ ਬਣਾਈਏ ਔਰ ਸਾਰੇ ਰਲ ਮਿਲ ਕੇ ਸਾਰੇ ਉਪਰਾਲਾ ਕਰੀਏ ਕਿ ਅਸੀਂ ਕਿਤੇ ਵੀ ਗੰਦ ਨਾ ਪਾਣਾ, ਨਾ ਪੈਣ ਦੇਣਾ। ਜਿਹੜੀ ਸਾਡੀਆਂ ਮਜਬੂਰੀਆਂ ਸੀਗੀਆਂ, ਅਸੀਂ ਪਰਮਾਨੈਂਟ ਦੇ ਸਥਾਈ ਹੱਲ ਕਰ ਰਹੇ ਹਾਂ ਔਰ ਦੋ ਤਿੰਨ ਮਹੀਨਿਆਂ 'ਚ ਇਹਦੇ ਰਿਜ਼ਲਟ ਦੇ ਦਿਆਂਗੇ ਤੁਹਾਨੂੰ। ਧੰਨਵਾਦ ਜੀ।